Hello guys, good morning. I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਹੋ ਚੁੱਕਿਆ ਹੈਗਾ ਤੇ ਉੱਠਿਆਂਗੇ। ਤੇਰੇ ਜਿੱਡੇ ਜਿੱਡੇ ਜਵਾਕ ਪੁੱਤ ਦੋ ਦੋ ਤਿੰਨ ਤਿੰਨ ਰੋਟੀਆਂ ਖਾ ਜਾਂਦੇ ਆ ਤੇ ਆਪਾਂ ਇੱਕ ਵੀ ਨਹੀਂ ਖਾਧੀ ਹਜੇ ਮਸਾਂ।
ਮੈਂ ਮੈਂ ਤਾਂ ਆਈ ਕਹਿੰਦਾ ਹੀ ਨਾ ਦੇਖ ਦੇਖੋ ਸਾਡੇ ਕੋ।
ਅੱਛਾ, ਖਾ ਖਾ ਖਾ।
ਹੂੰ। ਕੱਲ ਕਹਿੰਦਾ ਈ, ਉਹ ਪਾਣੀ ਡੋਲ ਗਿਆ।
ਕਿੱਥੇ ਡੁੱਲ ਗਿਆ ਪਾਣੀ? ਚੱਲ ਕੋਈ ਨਾ।
ਮੇਰੀ ਟਾਂਗੇ ਟੁੱਟ ਗਈ।
ਕਹੀ ਜਾ, ਕਹੀ ਜਾ। ਖਾ ਲਓ, ਖਾ ਲਓ। ਯਮੀ ਯਮੀ।
ਦਮ
ਖਾ ਲਈ ਪੂਰੀ ਰੋਟੀ ਖਾ ਲਈ?
ਹੂੰ।
ਪਾਣੀ ਠੰਡਾ ਪੀ ਜਾਂਦੇ ਹੈਗੇ, ਰੋਟੀ ਖਾਂਦੇ ਨਹੀਂ।
ਬਸ।
ਫਤਿਹ, ਥੋੜੀ ਜਿਹੀ ਤਾਂ ਖਾ ਪੁੱਤ, ਤੂੰ ਤਾਂ ਇੱਕ ਵੀ ਨਹੀਂ ਖਾਧੀ ਪੂਰੀ। ਹੂੰ।
ਜਦ
ਜੋ ਤੂਨੇ ਇੱਕ ਖਾ ਲਈ। ਖਾ, ਇੱਕ ਖਾ ਪੁੱਤ, ਥੋੜੀ ਜਿਹੀ ਹੋਰ ਖਾ ਲਾ।
ਬਸ।
ਅੱਛਾ।
ਹੈਲੋ ਗਾਇਸ, ਓਹੀ।
ਬੋਲ।
ਬੋਲਦਾ।
ਬੋਲ, ਹੈਲੋ ਗਾਇਜ਼, ਪਲੀਜ਼ ਸਾਡੀ ਵੀਡੀਓ ਨੂੰ ਸਬਸਕ੍ਰਾਈਬ, ਸੌਰੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਸ਼ੱਕਰਪਾਰਾ। ਸ਼ੱਕਰਪਾਰਾ।
ਬੋਲ ਕੇ ਦਿਖਾਈ ਸਬਸਕ੍ਰਾਈਬ।
ਸਰਕ subscribe.
Subscribe.
ਸ਼ੱਕਰ ਸਬਸਕ੍ਰਾਈਬ।
ਆਉਂਦਾ ਇਹਨੂੰ ਜਾਣ ਕੇ ਨਹੀਂ ਬੋਲਦਾ।
ਸਬਸਕ੍ਰਾਈਬ ਨਹੀਂ ਹੁੰਦਾ ਸਬਸਕ੍ਰਾਈਬ।
ਸਬ ਸਬਸਕ੍ਰਾਈਬ ਸਬਸਕ੍ਰਾਈਬ।
ਸਬ ਹੈ।
ਸਬਸਕ੍ਰਾਈਬ।
ਸਬ ਸਬਸਕ੍ਰਾਈਬ। ਮੈਂ ਦਈ।
ਲਾਈਕ।
ਮਾਸੀ। ਲਾਈਕ, ਸ਼ੇਅਰ, ਕਮੈਂਟ। ਮੈਂ ਦਈ। ਮਾਸੀ ਦਈ।
ਪੁੱਤ ਨੂੰ ਜ਼ਿਆਦਾ ਖਿੱਚ ਨਾ, ਇਹ ਜ਼ਿਆਦਾ ਲੰਬਾ ਨਹੀਂ ਨਾ ਹੈਗਾ ਕਰਕੇ ਨਿਕਲ ਜਾਂਦਾ ਗਾ। ਲੈ, ਇਹ ਕੀ ਕਰੀ ਜਾਂਦਾ? ਬਸ ਹਲਕਾ ਹਲਕਾ ਬਸ। ਕੋਈ ਗੱਲ ਨਹੀਂ, ਤੁਹਾਨੂੰ ਵਧੀਆ ਲਿਆ ਕੇ ਦੇਣਾ ਪੁੱਤ। ਕੇਰਾਂ ਨੂੰ ਟਾਈਮ ਪਾਸ ਕਰੋ।
ਹੁਣ ਥੱਲਿਓਂ ਨਿਕਲ ਗਿਆ ਡਾਕਟਰ ਦਾ। ਕੋਈ ਗੱਲ ਨਹੀਂ ਪੁੱਤ, ਰੋਣ ਵਾਲੀ ਕਿਹੜੀ ਗੱਲ ਹੁਣ।
ਪਹਿਲਾਂ ਵੀ ਥੱਲੇ ਨਿਕਲਿਆ ਸੀ, ਪਹਿਲਾਂ ਵੀ ਥੱਲੇ ਨਿਕਲਿਆ ਸੀ।
ਲੈ, ਇੰਨਾ ਥੋੜੀ ਖਿੱਚੀਦਾ ਹੁੰਦਾ, ਤੂੰ ਹੁਣ ਉੱਤੋਂ ਵੀ ਕੱਢਤਾ ਗਾ।
ਇਹਦੇ ਇੱਕ ਇੱਕ ਕਰ
ਆਈਂ ਚੈੱਕ ਕਰ ਲੈ ਜਾ, ਆਈਂ ਚੈੱਕ ਕਰ ਲੈ।
ਨਾ ਠੀਕ ਆ, ਠੀਕ ਠੀਕ ਆ, ਕਰ ਲੋ।
ਦੇਖੋ, ਅੱਜ ਘਰੇ ਹੈਗੇ ਬੱਚੇ ਤੇ ਗਾਹ ਪਾ ਰੱਖਿਆ ਗਾ। ਸਕੂਲ ਮਗਰੋਂ ਜਾਂਦੇ ਆ, ਛੁੱਟੀ ਪਹਿਲਾਂ ਹੋ ਜਾਂਦੀ ਹੈ। ਦੋ ਦਿਨ ਸਕੂਲ ਗਏ ਆ ਤੇ ਦੋ ਛੁੱਟੀਆਂ ਹੋ ਗਈਆਂ ਗੀਆਂ।
ਪਰਸੋਂ ਵੀ ਆ।
ਪਰਸੋਂ ਵੀ ਆ।
ਇੱਕ ਦਿਨ ਜਾਣਾ, ਉਸ ਤੋਂ ਬਾਅਦ ਫੇਰ ਅੱਗੇ ਛੁੱਟੀ।
ਗਰਮੀ ਦੇ ਵਿੱਚ ਤੁਸੀਂ ਤਾਂ ਸਕੂਲ 'ਚ ਹੀ ਸਹੀ ਰਹਿੰਦੇ ਹੋਗੇ। ਇੱਕ ਤਾਂ ਇੰਨੀ ਗਰਮੀ ਆ ਕਿ ਤੁਸੀਂ ਟਿਕਦੇ ਨਹੀਂ ਹੈਗੇ, ਧੁੱਪੇ ਤੁਰੇ ਫਿਰਦੇ ਹੋ।
ਉਧਰ ਡਾਕਟਰ ਸਾਹਿਬ ਕਿੱਟ ਲੈ ਕੇ ਆਏ ਨੇ ਤੇ ਡਾਕਟਰ ਸਾਹਿਬ ਦਾ ਸਟੈਟੋਸਕੋਪ ਉਹ ਖਿੱਲਰ ਗਿਆ।
ਹੂੰ।
ਤੇ ਅੱਜ ਜੋਤ ਤੇ ਫਤਿਹ ਖਿਡੌਣੇ ਨਵੇਂ ਲੈ ਕੇ ਆਏ ਨੇ।
ਮੈਂ ਆਹ ਵਾਲੀ ਗੱਡੀ ਲੈ ਕੇ ਆਇਆ।
ਜੋਤ ਆਹ ਵਾਲੀ ਗੱਡੀ ਲੈ ਕੇ ਆਇਆ ਤੇ
ਹੂੰ।
ਮੈਂ ਅੱਜ ਖਿੰਗ ਲੈ ਕੇ ਆਇਆ।
ਇਹ ਡਾਕ ਡਾਕਟਰ ਡਾਕਟਰ ਸਿੰਘ ਲੈ ਕੇ ਆਇਆ।
ਹਾਂ, ਉਹ ਡਾਕਟਰ ਸਿੰਘ ਲੈ ਕੇ ਆਇਆ, ਡਾਕਟਰ ਵਾਲੀ ਕਿੱਟ ਲੈ ਕੇ ਆਇਆ।
ਵੀਡੀਓ ਬਣੀ ਜਾਂਦੀ। ਮੈਂ ਇੱਥੇ ਇੱਥੇ ਚੈੱਕ ਕਰਨਾ ਇੱਥੇ।
ਹਾਂ,
ਹੈਲੋ ਗਾਇਸ, ਅਸੀਂ ਨਵੇਂ ਖਿਡੌਣੇ ਲੈ ਕੇ ਆਏ ਆ। ਮੇਰੀ ਮੰਮੀ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਚੈਨਲ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ, ਘੰਟੀ ਵਜਾਓ ਤੇ ਅਹ, ਬਸ। ਚੁੱਪ ਚੁੱਪ ਚੁੱਪ।
ਬਸ।
ਇਹ ਸਾਡੇ ਨਿੱਕੇ ਜਿਹੇ ਬੱਚੇ ਵੱਲੋਂ ਰਿਕੁਐਸਟ ਹੈ ਤੁਹਾਡੇ ਅੱਗੇ ਵੀ ਸਾਡੀ ਸਪੋਰਟ ਕਰੋ। ਸਪੋਰਟ ਅਸੀਂ ਤੁਹਾਡੀ ਇਸ ਕਰਕੇ ਮੰਗ ਰਹੇ ਹਾਂ ਕਿ ਮੈਂ ਘਰੇ ਬੈਠਾ ਹੋਇਆ, ਮੇਰੇ ਸੱਟ ਲੱਗ ਗਈ, ਲੱਤਾਂ ਦਾ ਬਲੱਡ ਸਰਕਲ ਬੰਦ ਹੋ ਗਿਆ, ਜਿਹਦੇ ਕਰਕੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ।
ਹੂੰ, ਕੋਈ ਗੱਲ ਨਹੀਂ, ਦਿਖਾਵਾਂਗੇ ਤੁਹਾਨੂੰ।
ਤੇ ਇਸ 'ਤੇ ਤੁਹਾਡੇ ਵਾਸਤੇ ਇੱਕ ਸਪੈਸ਼ਲ ਵਲੋਗ ਲੈ ਕੇ ਆਵਾਂਗੇ, ਜਿਹਦੇ ਬਾਰੇ ਅਸੀਂ ਤੁਹਾਨੂੰ ਆਪਦੇ ਦੋਨਾਂ ਬਾਰੇ ਦੱਸਾਂਗੇ ਵੀ ਸਾਡੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਤੇ ਆਹ ਸਾਡੇ ਨਿੱਕੇ ਨਿੱਕੇ ਬੱਚੇ ਨੇ, ਠੀਕ ਹੈ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ।
ਹੂੰ।
ਇਸ ਕਰਕੇ ਅਸੀਂ ਤੁਹਾਡੀ ਰਿਕੁਐਸਟ ਕਰਦੇ ਹਾਂ ਵੀ ਸਾਡੇ ਬੱਚਿਆਂ ਵੱਲੋਂ ਤੁਹਾਡੀ ਰਿਕੁਐਸਟ ਹੈ ਵੀ ਕਿਰਪਾ ਕਰਕੇ ਸਾਡੀ ਰਿਕੁਐਸਟ ਨੂੰ ਮੰਨਿਓ।
ਮੇਰੀ ਆਈ
ਲੜੋ ਨਾ ਪੁੱਤ।
ਮੇਰੇ ਨੇ ਉਹਦੇ ਵੱਖਰੇ ਠੋਕਾ।
ਇਹ ਦੋਨੇ ਭਰਾ ਸਾਰਾ ਦਿਨ ਜਦੋਂ ਇਕੱਠੇ ਹੋ
ਇਹ ਤਾਂ ਉਹ ਤੇ ਚੇਪੀ ਕਿੱਥੇ ਰਹਿ ਗਿਆ।
ਲੜਦੀ ਰਹਿੰਦੇ, ਲੜਦੀ ਰਹਿੰਦੇ ਤੇ ਉਹ ਤਾਂ ਲੜਦੀ ਰਹਿੰਦੇ।
ਜਾਂਦੇ ਨੇ, ਇਹ ਐਂ ਹੀ ਕਰਦੇ ਰਹਿੰਦੇ ਨੇ। ਤੇ
ਡੈਡੀ, ਮੈਂ ਸਮਾਰਟ ਆ, ਤਾਂ ਕਰਕੇ ਮੇਰੀ ਫੀਸ ਮਾਫ ਹੋ ਗਈ।
ਹੂੰ।
ਇਹ
ਫੀਸ ਪੁੱਤ ਇੱਕ ਕਲਾਸ ਦੀ, ਇੱਕ ਸਕੂਲ ਇੱਕ ਕਲਾਸ ਦੀ ਮਾਫ ਕੀਤੀ ਹੈਗੀ, ਜਿਹੜੀ ਪਹਿਲਾਂ ਹੋ ਗਈ।
ਮੇਰੀ ਫੀਸ ਮਾਫ ਹੋ ਗਈ। ਕਿਹੜੀ?
ਹੁਣ ਵਾਲੀ ਉਹ ਇੱਕ ਕਲਾਸ ਦੀ ਕੀਤੀ ਜਵਾਕਾਂ ਨੂੰ।
ਇਹ
ਦਵਾਈ ਪਾਣੀ ਯੂਕੇਜੀ ਦੀ ਫਸਟ ਦੀ ਨਹੀਂ।
ਹੂੰ।
ਦਵਾਈ ਪੀ, ਦਵਾਈ ਪੀ।
ਉਹ ਦੇਖ ਦੇਖਦੇ ਆ ਕੀ ਬਣਦਾ ਗਾ।
ਆਹ ਵੇਖੋ, ਉਹ ਦਵਾਈ ਪਿਆ ਰਿਹਾ ਡਾਕਟਰ ਸਾਹਿਬ।
ਮੈਨੂੰ ਤਾਂ ਇਹੀ ਲੱਗਦਾ ਗਾ ਵੀ ਉਹਨੇ ਮੈਡਮ ਨੇ ਇਹੀ ਕਿਹਾ ਸੀਗਾ ਵੀ ਸੰਸਥਾ ਵਾਲੇ ਵੀ ਤੁਹਾਡੇ ਬੱਚੇ ਦੀ ਫੀਸ ਭਰ ਦਿਆ ਕਰਨਗੇ।
ਹਾਂ,
ਇੱਕ ਕਲਾਸ ਦੀ ਤਾਂ ਨਹੀਂ ਕਿਹਾ ਸੀ, ਮੈਨੂੰ ਲੱਗਦਾ ਉਹਨਾਂ ਨੇ ਸਾਰੀਆਂ ਕਲਾਸਾਂ ਦੀ ਕਿਹਾ ਸੀਗਾ।
ਉਹ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਮਤਲਬ ਸੰਸਥਾ ਵਾਲਿਆਂ ਨੂੰ ਲੈ ਕੇ ਘਰੇ ਆਵਾਂਗੇ।
ਜਿੰਨਾ ਟਾਈਮ ਠੀਕ ਨਹੀਂ ਹੁੰਦੇ ਨਾ।
ਹਾਂ, ਵੀ ਜਿੰਨਾ ਟਾਈਮ ਠੀਕ ਨਹੀਂ ਹੁੰਦਾ ਵੀ ਉਹਨਾਂ ਟਾਈਮ ਅਸੀਂ ਬੱਚੇ ਦੀ ਮੀ ਫੀਸ ਜਿਹੜੀ ਉਹ ਮਾਫ ਕਰ ਦਾਂਗੇ। ਅਤੇ ਇੱਕ ਕਲਾਸ ਦੀ ਪਹਿਲਾਂ ਹੋ ਗਈ ਮਾਫ।
ਗੋਲੀ ਪੀ ਲਈ।
ਅਸੀਂ ਤੁਹਾਡੇ ਕੋਲ ਕੋਈ ਸਪੋਰਟ ਨਹੀਂ ਇਹੋ ਜਿਹੀ ਮੰਗਦੇ ਵੀ ਸਾਨੂੰ ਪੈਸੇ ਚਾਹੀਦੇ ਨੇ ਜਾਂ ਕੁਛ। ਜੋ ਸੱਚ ਹੈ ਉਹ ਸੱਚ ਹੈ, ਫੀਸ ਮਾਫ ਹੋ ਗਈ ਤਾਂ ਹੋ ਗਈ।
ਹੂੰ।
ਸਾਨੂੰ ਕੰਟੈਂਟ ਬਣਾਉਣੇ ਨਹੀਂ ਆਉਂਦੇ ਗੇ। ਸਾਡੇ ਬੱਚੇ ਦੀ ਫੀਸ ਪਿਛਲੀ ਕਲਾਸ ਦੀ ਜਿਹੜੀ ਉਹ ਸਕੂਲ ਵੱਲੋਂ ਮਾਫ ਕਰਤੀ ਹੈ, ਕਿਉਂਕਿ ਮੇਰੇ ਸੱਟ ਲੱਗਣ ਕਰਕੇ ਫੀਸ ਨਹੀਂ ਭਰੀ ਗਈ ਸੀ।
ਤੇ ਮੈਂ ਸਮਾਰਟ ਜਾਓ।
ਤੋ ਪਲੀਜ਼ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ ਵੀ ਸਾਡੀ ਸਪੋਰਟ ਕਰੋ।
ਮੈਂ ਸਮਾਰਟ ਜ਼ਿਆਦਾ ਸੀ।
ਅਸੀਂ ਕੋਈ ਗੰਦ ਪਿੱਲ ਨਹੀਂ ਪਾਉਣਾ ਚੈਨਲ 'ਤੇ। ਅਸੀਂ ਸਿਰਫ ਆਪਦੇ ਘਰੇਲੂ ਵਲੋਗ, ਜਿਹੜਾ ਕੁਛ ਸਾਡੇ ਘਰੇ ਦਿਨ ਦੇ ਵਿੱਚ ਵਿਚਰਦਾ, ਜੋ ਕੁਛ ਅਸੀਂ ਕਰ।